जितने मेरे बंदी सिख हैं, उन्होंने अपने धर्म के लिए, कोई भी आदमी है, मैं भी अगर मेरे धर्म पे कोई आँच आती है तो मैं अगर कोई गुनाह करता हूँ तो मैं उसका हकदार हूँ, लेकिन एक लिमिट है सज़ा की। जब सज़ा पूरी हो चुकी है तो क्या उनका परिवार या बच्चे नहीं है?
ਜਿਹੜਾ ਸਿੱਖ ਪੰਥ ਨੂੰ ਕਮਜ਼ੋਰ ਕੀਤਾ ਜਾ ਰਿਹਾ ਬੀਜੇਪੀ ਦੇ ਇਸ਼ਾਰਿਆਂ ਤੇ ਹਰਿਆਣਾ ਕਮੇਟੀ ਜਿਹੜੀ ਅਲੱਗ ਬਣੀ।
ਦੋ ਹਜ਼ਾਰ ਤੋਂ ਦੋ ਹਜ਼ਾਰ ਚੌਦਾਂ ਤੱਕ ਤੁਹਾਡੇ ਨਾਲ ਮੇਰੀਆਂ ਸਿੱਧੀਆਂ ਵਨ ਟੂ ਵਨ ਮੀਟਿੰਗਾਂ ਹੋਈਆਂ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਹੋਈਆਂ, ਗੁਰਚਰਨ ਸਿੰਘ ਟੌਹੜਾ ਜੀ ਦੇ ਨਾਲ ਹੋਣੀਆਂ, ਤੋਤਾ ਸਿੰਘ ਜੀ ਨਾਲ, ਬੀਬੀ ਜਗੀਰ ਕੌਰ, ਅਵਤਾਰ ਸਿੰਘ ਮੱਕੜ ਤੇ ਬਡੂੰਗਰ ਸਾਹਿਬ, ਸਾਰਿਆਂ ਨਾਲ ਮੀਟਿੰਗਾਂ ਹੁੰਦੀਆਂ ਨੇ। ਝੀਂਡੇ ਨੂੰ ਤੁਸੀਂ ਇੱਕ ਮਾਮੂਲੀ ਜਿਹਾ ਇਨਸਾਨ ਸਮਝ ਕੇ ਠੋਕਰਾਂ ਮਾਰਦੇ ਰਹੇ ਤੇ ਝੀਂਡੇ ਨੇ ਜਦੋਂ ਹੁਣ ਤੁਸੀਂ ਪੁਕਾਰ ਨਾ ਸੁਣੀ ਤੇ ਫਿਰ ਇਹ ਇਹ ਵੱਖਰੀ ਕਮੇਟੀ ਬਣ ਗਈ। ਇਹ ਵੱਖਰੀ ਕਮੇਟੀ ਦੇ ਜ਼ਿੰਮੇਦਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਤੁਸੀਂ ਹੋ। ਜੇ ਸ਼੍ਰੋਮਣੀ ਕਮੇਟੀ ਟੁੱਟੀ ਹੈ ਤੇ ਤੁਹਾਡੀਆਂ ਗਲਤੀਆਂ ਦੀ ਵਜ੍ਹਾ ਤੋਂ ਟੁੱਟੀ ਹੈ, ਤੁਸਾਂ ਕੋਆਪਰੇਟ ਨਹੀਂ ਕੀਤਾ, ਆਪਣੇ ਆਪ ਨੂੰ ਸੰਭਾਲ ਕੇ ਨਹੀਂ ਰੱਖਿਆ। ਇਸ ਕਰਕੇ ਇਹ ਜ਼ਿੰਮੇਵਾਰੀ ਤੁਹਾਨੂੰ ਆਪਣੇ ਉੱਤੇ ਲੈਣੀ ਚਾਹੀਦੀ ਹੈ।
ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ ਤੇ ਭਾਈ ਗੁਰਜੀਤ ਸਿੰਘ ਖਾਲਸਾ ਲਗਾਤਾਰ ਡਟੇ ਹੋਏ ਨੇ, ਕੀ ਕਹਿਣਾ ਚਾਹੋਗੇ?
ਚੌਦਾਂ ਪੰਦਰਾਂ ਮਹੀਨੇ ਹੋ ਗਏ ਨੇ ਗੁਰਜੀਤ ਸਿੰਘ ਸਮਾਣੇ ਦੀ ਧਰਤੀ ਤੇ ਟਾਵਰ ਤੇ ਬੈਠੇ ਨੂੰ। ਪੰਜ ਫੁੱਟ ਦੀ ਜਗ੍ਹਾ ਹੈ ਜਿੱਥੇ ਉਹ ਪੰਦਰਾਂ ਮਹੀਨੇ ਤੋਂ ਭਗਤੀ ਕਰ ਰਹੇ ਨੇ। ਤੁਹਾਨੂੰ ਤੇ ਗੱਫੇ ਸਾਰੇ ਬਾਨਵੇਂ ਐਮਐਲਏ ਜਨਤਾ ਨੇ ਦੇ ਦਿੱਤੇ, ਇਸੇ ਕਰਕੇ ਦੇ ਦਿੱਤੇ ਵੀ ਭਗਵੰਤ ਮਾਨ ਜੀ ਮੁੱਖ ਮੰਤਰੀ ਹੋਣਗੇ। ਮਾਨ ਸਾਹਿਬ, ਬਚਨ ਕਰੇ ਜੋ ਖਿਸਕ ਜਾਏ ਸੋ ਨਰ ਕੱਚਾ, ਕੱਚੇ ਨਰ ਨਹੀਂ ਬਣੀਦਾ। ਸਿਰ ਤੇ ਪੱਗ ਹੈ ਤੁਹਾਡੇ, ਸਿੱਖਾਂ ਦੇ ਘਰ ਜਨਮ ਲਿਆ ਹੈ। ਭਾਈ ਗੁਰਜੀਤ ਸਿੰਘ ਤੁਹਾਨੂੰ ਯਾਦ ਕਰਵਾਉਣ ਵਾਸਤੇ ਅੱਜ ਪੰਦਰਾਂ ਮਹੀਨੇ ਤੁਹਾਡੇ ਮੂੰਹ ਤੇ ਚਪੇੜਾਂ ਮਾਰ ਰਹੇ ਨੇ। ਤੁਹਾਡੀਆਂ ਕੀਤੀਆਂ ਗੱਲਾਂ ਨੂੰ ਯਾਦ ਕਰਵਾਉਣ ਵਾਸਤੇ ਇਹਨਾਂ ਸਮਾਣੇ ਦੀਆਂ ਗਲੀਆਂ ਤੋਂ ਹਰਿਮੰਦਰ ਸਾਹਿਬ ਸਾਹਿਬ ਜਾ ਕੇ ਉੱਥੇ ਅਰਦਾਸ ਕੀਤੀ ਜਾਏਗੀ। ਇਸ ਕਰਕੇ ਜਿੰਨੀ ਛੇਤੀ ਹੋ ਸਕੇ, ਮੈਂ ਤੇ ਕਹਿਣਾ ਅੱਜ ਹੀ ਸਪੈਸ਼ਲ ਅਜਲਾਸ ਬੁਲਾਓ ਤੇ ਅੱਜ ਹੀ ਪਾਸ ਕਰ ਦਿਓ। ਕਿਉਂ ਸੰਗਤਾਂ ਨੂੰ ਠੰਡ ਦੇ ਵਿੱਚ ਬੇਆਰਾਮ ਕਰਨਾ ਹੈ? ਜਿੱਥੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਸਮਰਥਨ ਨਾਲ ਹੈ, ਉੱਥੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਨਾਲ ਹੈ।
ਖੁਦ ਮੁੱਖ ਮੰਤਰੀ ਨੇ ਕਿਹਾ ਸੀ ਕਿ ਬੇਅਦਬੀ ਤੇ ਸਖਤ ਕਾਨੂੰਨ ਬਣਨਾ ਚਾਹੀਦਾ ਤੇ ਫਿਰ ਬੇਅਦਬੀਆਂ ਰੁਕ ਜਾਣਗੀਆਂ। ਤੁਹਾਨੂੰ ਮਜਬੂਰੀ ਕੀ ਲੱਗਦੀ ਹੈ?
ਕਹਿੰਦੇ ਨੇ ਜਦੋਂ ਸੱਤਾ ਆਉਂਦੀ ਹੈ ਉਦੋਂ ਆਦਮੀ ਅੰਨ੍ਹਾ ਹੋ ਜਾਂਦਾ, ਪਰ ਉਹ ਹੁਣ ਅੰਨ੍ਹੇ ਹੋ ਗਏ ਨੇ, ਉਹਨਾਂ ਨੂੰ ਪਤਾ ਹੀ ਨਹੀਂ ਕਿ ਅਸੀਂ ਕਿਹੜੇ ਵਾਅਦੇ ਕੀਤੇ ਨੇ, ਕੀ ਨਹੀਂ ਕੀਤੇ। ਤੁਸੀਂ ਇੱਕ ਦਿਨ ਆਣ ਕੇ ਟਾਵਰ ਤੇ ਚੜ੍ਹ ਕੇ ਬਹਿ ਕੇ ਤੇ ਵੇਖੋ, ਤੁਹਾਨੂੰ ਪਤਾ ਲੱਗ ਜਾਏਗਾ। ਤੇ ਜੇ ਉੱਤੇ ਬੈਠਿਆਂ ਤੁਸੀਂ ਹੁਕਮ ਨਾ ਜਾਰੀ ਕੀਤਾ ਕਿ ਛੇਤੀ ਕਾਨੂੰਨ ਬਣਾਓ, ਨਹੀਂ ਤਾਂ ਮੈਂ ਉੱਤੇ ਬੈਠਾ ਬੈਠਾ ਮਰ ਜਾਵਾਂਗਾ।
गुरु साहब के लिए हरियाणा से यहाँ सुबह सात बजे के यहाँ खड़े हैं, रात पता नहीं सोए ना सोए। एक दुख भी है और खुशी भी है। खुशी है कि मेरा बड़ा भाई मेरे पिता के समान शेर मेरे साथ खड़ा हो गया, और दुख इस बात का है कि समाना इतना बड़ा नगर है, दस बज गए हैं, अखंड पाठ साहब के भोग पड़ने वाले हैं, लेकिन संगत अभी बिस्तरों से बाहर नहीं निकली। चार सौ उनचासवां दिन आज। तो मेरे प्यारे भाइयों, अगर आज गुरजीत सिंह खालसा का साथ ना दिया ना, तो हम कहीं ना कहीं इतने स्वार्थी हो चुके हैं कि हमें सिर्फ अपना परिवार, अपने बच्चे दिखते हैं।
ਬਹੁਤ ਸਾਰੇ ਸੱਜਣ ਤਾਂ ਇਹ ਕਹਿੰਦੇ ਆ ਕਿ ਜੇ ਕਾਨੂੰਨ ਬਣ ਜਾਂਦਾ ਤਾਂ ਇਹਦੀ ਦੁਰਵਰਤੋਂ ਬਹੁਤ ਹੋਏਗੀ।
और जो आज हमारे गुरु साहब की दुर्वरतों हो रही है, उसका जिम्मेवार कौन है?
ਦੁਰਵਰਤੋਂ ਲਫ਼ਜ਼ ਲਾ ਕੇ ਗੱਲ ਨੂੰ ਟਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹ ਲੋਕ ਜਿਹੜੇ ਨੈਗੇਟਿਵ ਲੋਕ ਸੋਚਦੇ ਨੇ।
पंजाब के लिए लड़ाई नहीं लड़ रहा राणा जी, पूरी देश के लिए। एक बड़ी शुरुआत पंजाब से होएगी।
ਪਟਿਆਲਾ ਜ਼ਿਲ੍ਹਾ ਦੇ ਸਮਾਣਾ ਵਿਖੇ ਖੜੇ ਹਾਂ, ਜਿੱਥੇ ਟਾਵਰ ਮੋਰਚਾ ਚੱਲ ਰਿਹਾ ਹੈ। ਲਗਾਤਾਰ ਠੰਡ ਤੇ ਗਰਮੀ ਦੇ ਵਿੱਚ ਭਾਈ ਗੁਰਜੀਤ ਸਿੰਘ ਖਾਲਸਾ ਡਟੇ ਹੋਏ ਨੇ। ਇਸ ਦੌਰਾਨ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਗਦੀਸ਼ ਸਿੰਘ ਝਿੰਡਾ ਜੀ ਸਾਡੇ ਨਾਲ ਮੌਜੂਦ ਨੇ। ਪ੍ਰਧਾਨ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਝਿੰਡਾ ਸਾਹਿਬ, ਤੁਸੀਂ ਪਿਛਲੀ ਵਾਰ ਵੀ ਆਏ ਸੀ ਤੇ ਅੱਜ ਵੀ ਆਏ ਹੋ, ਪਰ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕਰੀ ਤੇ ਭਾਈ ਗੁਰਜੀਤ ਸਿੰਘ ਖਾਲਸਾ ਲਗਾਤਾਰ ਡਟੇ ਹੋਏ ਨੇ। ਕੀ ਕਹਿਣਾ ਚਾਹੋਗੇ?
ਮੈਂ ਬੜੇ ਦੁੱਖ ਨਾਲ ਕਹਿ ਰਿਹਾ ਹਾਂ ਕਿ ਅੱਜ ਨਵਾਂ ਸਾਲ ਹੈ, ਨਵਾਂ ਮਹੀਨਾ ਚੜ੍ਹਨਾ ਹੈ, ਜਿੱਥੇ ਨਵਾਂ ਸਾਲ ਦੀਆਂ ਵਧਾਈਆਂ ਮੈਂ ਸਾਰੇ ਜਗਤ ਭਰ ਨੂੰ ਦੇਣਾ ਚਾਹਾਂਗਾ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਉਹਦੇ ਨਾਲ ਸਾਰੀ ਦੁਨੀਆ ਭਰ ਦੇ ਲੋਕਾਂ ਨੂੰ ਇੱਕ ਯਾਦ ਵੀ ਕਰਵਾਉਣਾ ਚਾਹਾਂਗਾ ਕਿ ਅੱਜ ਇੱਕ ਜਨਵਰੀ ਨੂੰ ਸਾਡੇ ਕਿਉਂਕਿ ਸਾਹਿਬ ਜਥੇਦਾਰ ਨੂੰ ਜਿਸ ਬੇਦਰਦੀ ਦੇ ਨਾਲ ਕਤਲ ਕੀਤਾ ਗਿਆ, ਸ਼ਹੀਦ ਕੀਤਾ ਗਿਆ, ਉਹ ਵੀ ਸਾਨੂੰ ਅੱਜ ਤੱਕ ਦਿਨ ਨਹੀਂ ਭੁੱਲਿਆ। ਉਹਦੇ ਉਪਲਕਸ਼ ਦੇ ਵਿੱਚ ਹੀ ਅੱਜ ਪਹਿਲੀ ਜਨਵਰੀ ਨੂੰ ਚੌਦਾਂ ਪੰਦਰਾਂ ਮਹੀਨੇ ਹੋ ਗਏ ਨੇ ਗੁਰਜੀਤ ਸਿੰਘ ਸਮਾਣੇ ਦੀ ਧਰਤੀ ਤੇ ਟਾਵਰ ਤੇ ਬੈਠੇ ਨੂੰ। ਪੰਜ ਫੁੱਟ ਦੀ ਜਗ੍ਹਾ ਹੈ ਜਿੱਥੇ ਉਹ ਪੰਦਰਾਂ ਮਹੀਨੇ ਤੋਂ ਭਗਤੀ ਕਰ ਰਹੇ ਨੇ ਤੇ ਪੁਕਾਰ ਪੁਕਾਰ ਕੇ ਸਰਕਾਰ ਨੂੰ ਕਹਿ ਰਹੇ ਨੇ ਕਿ ਇਹ ਸਰਕਾਰ ਦੇ ਲੋਕੋ, ਆਪਣੇ ਵਾਅਦੇ ਯਾਦ ਕਰੋ ਤੇ ਜਿਹੜੇ ਤੁਸੀਂ ਵਾਅਦੇ ਕੀਤੇ ਸਨ ਜਦੋਂ ਪੰਜਾਬ ਦੇ ਵਿੱਚ ਇਲੈਕਸ਼ਨ ਲੜਨ ਤੋਂ ਪਹਿਲੋਂ ਤੁਹਾਡਾ ਇੱਕ ਏਜੰਡਾ ਸੀ ਕਿ ਅਸੀਂ ਗੁਰੂ ਘਰ ਦੀਆਂ ਬੇਅਦਬੀਆਂ ਤੇ ਸਖਤ ਕਾਨੂੰਨ ਬਣਾਵਾਂਗੇ। ਇਹ ਪਿਛਲੀਆਂ ਸਰਕਾਰਾਂ ਨੇ ਨਹੀਂ ਬਣਾਇਆ, ਨਾ ਅਕਾਲੀ ਦਲ ਨੇ ਬਣਾਇਆ, ਨਾ ਹੋਰ ਪਾਰਟੀਆਂ ਨੇ ਬਣਾਇਆ, ਨਾ ਕਾਂਗਰਸ ਨੇ ਬਣਾਇਆ ਤੇ ਆਮ ਆਦਮੀ ਪਾਰਟੀ ਜਦੋਂ ਵੀ ਆਏਗੀ ਸੱਤਾ ਦੇ ਵਿੱਚ, ਹੁਣ ਸੱਤਾ ਕੀ, ਤੁਹਾਨੂੰ ਤੇ ਗੱਫੇ ਸਾਰੇ ਬਾਨਵੇਂ ਐਮਐਲਏ ਜਨਤਾ ਨੇ ਦੇ ਦਿੱਤੇ, ਇਸੇ ਕਰਕੇ ਦੇ ਦਿੱਤੇ ਵੀ ਭਗਵੰਤ ਮਾਨ ਜੀ ਮੁੱਖ ਮੰਤਰੀ ਹੋਣਗੇ ਅਤੇ ਸਾਡੇ ਜਿਹੜੇ ਸਖਤ ਕਾਨੂੰਨ ਨੇ ਉਹ ਮਾਨ ਸਾਹਿਬ ਬਣਾਉਣਗੇ। ਮਾਨ ਸਾਹਿਬ, ਬਚਨ ਕਰੇ ਜੋ ਖਿਸਕ ਜਾਏ ਸੋ ਨਰ ਕੱਚਾ, ਕੱਚੇ ਨਰ ਨਹੀਂ ਬਣੀਦਾ। ਸਿਰ ਤੇ ਪੱਗ ਹੈ ਤੁਹਾਡੇ, ਸਿੱਖਾਂ ਦੇ ਘਰ ਜਨਮ ਲਿਆ ਹੈ ਤੇ ਜੇ ਸਿੱਖਾਂ ਦੇ ਘਰ ਜਨਮ ਲਿਆ ਹੈ ਤੇ ਸਿੱਖਾਂ ਨੇ ਤੇ ਆਪਣੇ ਬੰਦ ਬੰਦ ਸ਼ਹੀਦੇ ਸ਼ਹੀਦਾਂ ਨੇ ਕਟਵਾ ਤੇ ਖਰੋਪੜੀਆਂ ਲਵਾ ਦਿੱਤੀਆਂ, ਪਰ ਇੰਨੀ ਮੰਨੇ ਤੇ ਆਪਣੀ ਗੱਲ ਤੋਂ ਕਦੀ ਪਿੱਛਾ ਨਹੀਂ ਹਟੇ। ਤੇ ਤੁਸੀਂ ਇੱਕ ਛੋਟਾ ਜਿਹਾ ਕਾਨੂੰਨ ਬਣਵਾਉਣਾ ਹੈ, ਉਹ ਵੀ ਤੁਹਾਡਾ ਕੀਤਾ ਹੋਇਆ ਜਨਤਾ ਨੂੰ ਵਾਅਦਾ ਹੈ ਜੋ ਪੰਜਾਬ ਦੀ ਨੂੰ, ਉਹਦੇ ਵਾਸਤੇ ਭਾਈ ਗੁਰਜੀਤ ਸਿੰਘ ਤੁਹਾਨੂੰ ਯਾਦ ਕਰਵਾਉਣ ਵਾਸਤੇ ਅੱਜ ਪੰਦਰਾਂ ਮਹੀਨੇ ਤੁਹਾਡੇ ਮੂੰਹ ਤੇ ਚਪੇੜਾਂ ਮਾਰ ਰਹੇ ਨੇ। ਹਰ ਦਿਨ ਇਹ ਪੰਜਾਬ ਸਰਕਾਰ ਦੀ ਮੂੰਹ ਤੇ ਵੱਡਾ ਵੱਡੀ ਚਪੇੜ ਵੱਜ ਰਹੀ ਹੈ। ਜਿਹੜੇ ਤੁਹਾਡੇ ਜੂੰ ਕਹਿੰਦੇ ਨਾ ਪੰਜਾਬੀ ਵਿੱਚ ਜੂੰ, ਉਹ ਜੂੰ ਨੂੰ ਮਾਰਨ ਵਾਸਤੇ ਉਹ ਚਪੇੜਾਂ ਵੱਜ ਰਹੀਆਂ ਨੇ ਤੁਹਾਨੂੰ, ਪਰ ਤੁਹਾਨੂੰ ਯਾਦ ਨਹੀਂ ਆ ਰਿਹਾ ਕਿ ਅੱਜ ਤੋਂ ਜੋ ਪੰਦ ਅੱਜ ਤੋਂ ਜਦੋਂ ਤੁਹਾਡੀ ਸਰਕਾਰ ਬਣੀ ਸੀ ਤੁਹਾਂ ਵਾਅਦਾ ਕੀਤਾ ਸੀ ਤੇ ਕੀ ਲੱਗਣਾ ਕੀ ਹੈ ਉਹਦੇ ਤੁਹਾਡੇ ਵਿੱਚ ਕੋਈ ਰੁਕਾਵਟ ਨਹੀਂ। ਬਾਨਵੇਂ ਐਮਐਲਏ ਨੇ, ਨਾ ਤੁਹਾਨੂੰ ਅਕਾਲੀ ਦਲ ਦੇ ਮੂੰਹ ਵੱਲੋਂ ਵੇਖਣ ਦੀ ਲੋੜ ਹੈ, ਨਾ ਬੀਜੇਪੀ ਵੱਲੋਂ ਵੇਖਣ ਦੀ ਲੋੜ ਹੈ, ਨਾ ਕਾਂਗਰਸ ਵੱਲੋਂ ਵੇਖਣ ਦੀ ਲੋੜ ਹੈ ਤੇ ਨਾ ਕਮਿਊਨਿਸਟ ਪਾਰਟੀ ਵੱਲੋਂ ਵੇਖਣ ਦੀ ਲੋੜ ਹੈ। ਤੁਹਾਡੇ ਬਾਨਵੇਂ ਐਮਐਲਏ ਨੇ, ਮੈਜੋਰਟੀ ਤੁਹਾਡੇ ਕੋਲ ਹੈ ਤੇ ਇੱਕ ਲਫ਼ਜ਼ ਤੁਸੀਂ ਲਿਖਣਾ ਹੈ ਕਿ ਆਹ ਕਾਨੂੰਨ ਜਿਹੜਾ ਸਖਤ ਕਾਨੂੰਨ ਕਿਸੇ ਵੀ ਧਰਮ ਦੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਤੇ ਕਾਨੂੰਨ ਬਣਾਇਆ ਜਾਏ। ਪਰ ਦੇਰ ਕਿਉਂ ਕਰ ਰਹੇ ਹੋ? ਅੱਜ ਅੱਕ ਕੇ ਨਗਰ ਕੀਰਤਨ ਚੇਤਨਾ ਪੈਦਾ ਕਰਨ ਵਾਸਤੇ, ਤੁਹਾਡੀਆਂ ਕੀਤੀਆਂ ਗੱਲਾਂ ਨੂੰ ਯਾਦ ਕਰਵਾਉਣ ਵਾਸਤੇ ਇਹਨਾਂ ਸਮਾਣੇ ਦੀਆਂ ਗਲੀਆਂ ਤੋਂ ਹਰਮੰਦਰ ਸਾਹਿਬ ਸਾਹਿਬ ਜਾ ਕੇ ਉੱਥੇ ਅਰਦਾਸ ਕੀਤੀ ਜਾਏਗੀ ਕਿ ਸਾਡੇ ਸਖਤ ਕਾਨੂੰਨ ਬਣਨੇ ਚਾਹੀਦੇ ਨੇ ਤੇ ਉਸ ਮਹਾਰਾਜਾ ਹਰ ਗੁਰੂ ਹਰਮੰਦਰ ਸਾਹਿਬ ਅੰਮ੍ਰਿਤਸਰ ਤੋਂ ਜਿਹੜਾ ਬਖਸ਼ਿਆ ਨਾ ਜਾਏ ਉਹ ਕਿਤੇ ਵੀ ਬਖਸ਼ਿਆ ਨਹੀਂ ਜਾਂਦਾ। ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਸਮਰਥਨ ਹੈ ਇਹ ਸਾਰੇ ਇਹਨੂੰ ਅਕਾਲ ਤਖਤ ਦਾ ਦੇ ਜਥੇਦਾਰ ਖੁਦ ਸੋਲਾਂ ਤਰੀਕ ਨੂੰ ਅਰਦਾਸ ਕਰਨਗੇ ਇਸ ਉਹ ਭਾਈ ਗੁਰਜੀਤ ਸਿੰਘ ਵਾਸਤੇ ਤੇ ਕਾਨੂੰਨਾਂ ਵਾਸਤੇ ਕਿ ਸਖਤ ਕਾਨੂੰਨ ਬਣਨੇ ਚਾਹੀਦੇ ਨੇ। ਇਹ ਮਾਨ ਸਾਹਿਬ ਯਾਦ ਰੱਖੋ, ਜੇ ਤੁਸੀਂ ਇਹ ਵੇਲਾ ਖੁੰਝ ਗਏ ਤੇ ਫਿਰ ਤੁਹਾਨੂੰ ਇਹ ਵੇਲਾ ਹੱਥ ਨਹੀਂ ਆਉਣਾ। ਕੋਈ ਗੱਲ ਨਹੀਂ, ਡੇਢ ਸਾਲ ਬਾਅਦ ਫਿਰ ਪ੍ਰੀਖਿਆ ਹੋ ਜਾਏਗੀ, ਫਿਰ ਲੋਕੀ ਤੁਹਾਡੇ ਮੂੰਹ ਦੇ ਉੱਤੇ ਮਾਰਨਗੇ। ਮਾਨ ਸਾਹਿਬ, ਤੁਸੀਂ ਉਹ ਹੀ ਹੋ ਜਿਹੜੇ ਕਾਨੂੰਨਾਂ ਵਾਸਤੇ ਸਾਥੋਂ ਵੋਟਾਂ ਲੈ ਕੇ ਤੇ ਕਾਨੂੰਨ ਨਹੀਂ ਬਣਾ ਸਕੇ। ਇਸ ਕਰਕੇ ਹਾਲੀ ਟਾਈਮ ਹੈ ਤੁਹਾਡੇ ਕੋਲ। ਅੱਜ ਨਗਰ ਕੀਰਤਨ ਸ਼ੁਰੂ ਹੋ ਕੇ ਜੋ ਹਰਮੰਦਰ ਸਾਹਿਬ ਦੀਆਂ ਦਹਿਲੀਜ਼ਾਂ ਤੇ ਜਾ ਕੇ ਤੁਹਾਡੀ ਹਰ ਪਿੰਡ ਦਰ ਪਿੰਡ ਹੁੰਦਾ, ਸ਼ਹਿਰ ਦਰ ਸ਼ਹਿਰ ਹੁੰਦਾ, ਨਗਰ ਦਰ ਹਰ ਘਰ ਦੇ ਵਿੱਚ ਇਹ ਸੰਦੇਸ਼ਾ ਪਹੁੰਚੇਗਾ ਕਿ ਭਗਵੰਤ ਮਾਨ ਆਪਣੇ ਕੀਤੇ ਹੋਏ ਵਾਅਦੇ ਨੂੰ ਮੁੱਕਰ ਰਿਹਾ ਹੈ। ਇਸ ਕਰਕੇ ਜਿੰਨੀ ਛੇਤੀ ਹੋ ਸਕੇ, ਮੈਂ ਤੇ ਕਹਿਣਾ ਅੱਜ ਹੀ ਸਪੈਸ਼ਲ ਅਜਲਾਸ ਬੁਲਾਓ ਤੇ ਅੱਜ ਹੀ ਪਾਸ ਕਰ ਦਿਓ। ਕਿਉਂ ਸੰਗਤਾਂ ਨੂੰ ਠੰਡ ਦੇ ਵਿੱਚ ਬੇਆਰਾਮ ਕਰਨਾ ਹੈ? ਤੇ ਅਸੀਂ ਖੁਸ਼ੀਆਂ ਭਰੀਆਂ ਜੈਕਾਰੇ ਬੁਲਾਉਂਦੇ ਹੋਏ ਸਾਰੀਆਂ ਸੰਗਤਾਂ ਜਿਹੜੀਆਂ ਨੇ ਤੁਹਾਡਾ ਵੀ ਸਤਿਕਾਰ ਕਰਨਗੀਆਂ, ਤੁਹਾਡੀ ਸਰਕਾਰ ਦੀ ਵੀ ਜੈ ਜੈਕਾਰ ਕਰਨਗੀਆਂ। ਵੇਲਾ ਸੰਭਾਲਣ ਦਾ ਤੁਹਾਡੇ ਕੋਲ ਮੌਕਾ ਹੈ, ਅੱਜ ਹੀ ਇਸ ਨੂੰ ਸੰਭਾਲ ਲਓ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਥ, ਇਸ ਪੂਰਾ ਸਮਰਥਨ ਇਹਦੇ ਨਾਲ ਹੈ। ਜਿੱਥੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਸਮਰਥਨ ਨਾਲ ਹੈ, ਉੱਥੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਨਾਲ ਹੈ। ਸਾਨੂੰ ਤੇ ਆਪ ਲੱਗਦਾ ਹੈ ਕਿ ਸਮਾਣੇ ਪੰਜਾਬ ਦੇ ਵਿੱਚ ਹੁੰਦਿਆਂ ਇੱਥੇ ਆਣ ਕੇ ਪ੍ਰਬੰਧ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਰਨਾ ਪਏ, ਨਾਲ ਪੂਰਾ ਸਮਰਥਨ ਕਰਨਾ ਪਏ। ਮੈਂ ਪੰਜਾਬ ਭਰ ਦੇ ਸਾਰੀ ਜਨਤਾ ਨੂੰ, ਸਾਰੇ ਸੰਗਤ ਨੂੰ ਅਪੀਲ ਕਰਾਂਗਾ ਕਿ ਇਸ ਨਗਰ ਕੀਰਤਨ ਨੂੰ ਐਡਾ ਮਹਾਨ ਨਗਰ ਕੀਰਤਨ ਬਣਾ ਦਿਓ ਕਿ ਦੁਨੀਆ ਦੇ ਵਿੱਚ ਪਹਿਲਾ ਨਗਰ ਕੀਰਤਨ ਹੋਵੇ ਜਿਹੜਾ ਕਿ ਬੇਅਦਬੀਆਂ ਵਾਸਤੇ ਕਾਨੂੰਨ ਬਣਵਾਉਣ ਵਾਸਤੇ ਅੱਜ ਸਾਰੇ ਪੰਜਾਬ ਵਿੱਚੋਂ ਨਗਰ ਕੀਰਤਨ ਕੱਢ ਕੇ ਤੇ ਸਾਹਿਬ ਸ੍ਰੀ ਅਕਾਲ ਤਖਤ ਹਰਿਮੰਦਰ ਸਾਹਿਬ ਜਾ ਕੇ ਨਤਮਸਤਕ ਹੋਣ ਜਾ ਰਿਹਾ ਹੈ। ਮੈਂ ਇਹ ਬੇਨਤੀ ਕਰਾਂਗਾ ਫਿਰ ਦੁਬਾਰਾ ਮਾਨ ਸਰਕਾਰ ਨੂੰ ਕਿ ਹੋਸ਼ ਚ ਆਓ, ਹਾਲੀ ਡੁੱਲੇ ਬੇੜਾਂ ਦਾ ਕੋਈ ਨਹੀਂ ਵਿਗੜਿਆ, ਹਾਲੀ ਵੀ ਕਾਨੂੰਨ ਬਣਾਉਣ ਵਾਸਤੇ ਆਪਣੀ ਐਗਜ਼ੈਕਟਿਵ ਬੋਡੀ ਦੀ ਮੀਟਿੰਗ ਬੁਲਾਓ ਤੇ ਕਾਨੂੰਨ ਪਾਸ ਕਰੋ।
ਝੀਂਡਾ ਸਾਹਿਬ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਸਰਕਾਰ ਕੋਲ ਵਧੀਆ ਮੌਕਾ ਹੈ ਕਾਨੂੰਨ ਬਣਾ ਕੇ ਸੰਗਤ ਨੂੰ ਤੋਹਫਾ ਦੇਣ ਦਾ, ਪਰ ਮਜਬੂਰੀ ਕੀ ਸਮਝਦੇ ਹੋ ਕਿ ਮਜਬੂਰੀ ਕੀ ਹੈ? ਕਿਉਂਕਿ ਜਦ ਪ੍ਰਚਾਰ ਕਰ ਰਹੇ ਸੀ ਦੋ ਹਜ਼ਾਰ ਬਾਈ ਦੀ ਵਿਧਾਨ ਸਭਾ ਚੋਣਾਂ ਦੌਰਾਨ ਖੁਦ ਮੁੱਖ ਮੰਤਰੀ ਨੇ ਕਿਹਾ ਸੀ ਕਿ ਬੇਅਦਬੀ ਤੇ ਸਖਤ ਕਾਨੂੰਨ ਬਣਨਾ ਚਾਹੀਦਾ ਤੇ ਫਿਰ ਬੇਅਦਬੀਆਂ ਰੁਕ ਜਾਣਗੀਆਂ। ਤੁਹਾਨੂੰ ਮਜਬੂਰੀ ਕੀ ਲੱਗਦੀ ਹੈ?
ਇਸ ਤਰ੍ਹਾਂ ਜੀ ਕਹਿੰਦੇ ਨੇ, ਜਦੋਂ ਸੱਤਾ ਆਉਂਦੀ ਹੈ ਉਦੋਂ ਆਦਮੀ ਅੰਨਾ ਹੋ ਜਾਂਦਾ ਹੈ, ਤੇ ਸੱਤਾ ਵੀ ਸੰਗਤ ਨੇ ਇੰਨੀ ਜ਼ਿਆਦਾ ਦੇ ਦਿੱਤੀ, ਝੋਲੀਆਂ ਭਰ ਦਿੱਤੀਆਂ ਤੇ ਬਾਨਵੇਂ ਐਮਐਲਏ ਜਿਤਾ ਦਿੱਤੇ, ਪਰ ਉਹ ਹੁਣ ਅੰਨੇ ਹੋ ਗਏ ਨੇ। ਉਹਨਾਂ ਨੂੰ ਪਤਾ ਹੀ ਨਹੀਂ ਕਿ ਅਸੀਂ ਕਿਹੜੇ ਵਾਅਦੇ ਕੀਤੇ ਨੇ, ਕੀ ਨਹੀਂ ਕੀਤੇ। ਅੱਜ ਮੇਰਾ ਖਿਆਲ ਹੈ ਹੋ ਸਕਦਾ ਕਿ ਦਿੱਲੀ ਤੋਂ ਉਹਨੂੰ ਹਾਲੀ ਹੁਕਮ ਨਾ ਜਾਰੀ ਹੋਏ ਹੋਣ, ਪਰ ਉਹ ਮੁੱਖ ਮੰਤਰੀ ਪੰਜਾਬ ਦੇ ਨੇ। ਜਦੋਂ ਉਹਨਾਂ ਦੇ ਆਕਾ ਨੇ ਹੋਰ ਕੋਈ ਮੁੱਖ ਮੰਤਰੀ ਬਾਰੇ ਵਿਚਾਰ ਕਰਨ ਦੀ ਗੱਲ ਕੀਤੀ ਤੇ ਸਾਰੇ ਪੰਜਾਬ ਦੇ ਲੋਕ ਖੜੇ ਹੋ ਗਏ ਕਿ ਸਾਡਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾ ਚਾਹੀਦਾ ਹੈ। ਇਸੇ ਕਰਕੇ ਹੀ ਹੋ ਗਏ ਕਿ ਉਹਨਾਂ ਨੂੰ ਮਾਨ ਸਾਹਿਬ ਤੇ ਤੁਹਾਡੇ ਤੇ ਭਰੋਸਾ ਸੀ। ਅੱਜ ਉਹ ਸੰਗਤ ਦਾ ਭਰੋਸਾ ਟੁੱਟਣ ਨਾ ਦਿਓ। ਜੇ ਟੁੱਟ ਜਾਏਗਾ ਭਰੋਸਾ ਤੇ ਤੁਸੀਂ ਵੀ ਨਾਲ ਹੀ ਟੁੱਟ ਜਾਓਗੇ। ਤੇ ਜੇ ਕਿਤੇ ਤੁਸੀਂ ਕਹਿੰਦੇ ਹੋ ਕਿ ਉਹਨਾਂ ਇਹ ਬੈਠਾ ਹੈ, ਕੋਈ ਫਰਕ ਨਹੀਂ ਪੈਂਦਾ, ਤੇ ਤੁਸੀਂ ਇੱਕ ਦਿਨ ਜਾ ਕੇ ਚੌਵੀ ਘੰਟੇ ਉੱਤੇ ਚਾਰ ਸੌ ਫੁੱਟ ਟਾਵਰ ਤੇ ਬਹਿ ਕੇ ਤੇ ਵੇਖੋ, ਇਸ ਠੰਡ ਦੇ ਵਿੱਚ ਜੋ ਤਸੱਈਏ ਉਹ ਭੋਗ ਰਿਹਾ ਹੈ ਸਾਡਾ ਵੀਰ ਗੁਰਜੀਤ ਸਿੰਘ। ਤੁਸੀਂ ਇੱਕ ਦਿਨ ਆਣ ਕੇ ਟਾਵਰ ਤੇ ਚੜ੍ਹ ਕੇ ਬਹਿ ਕੇ ਤੇ ਵੇਖੋ, ਤੁਹਾਨੂੰ ਪਤਾ ਲੱਗ ਜਾਏਗਾ। ਤੇ ਜੇ ਉੱਤੇ ਬੈਠਿਆਂ ਤੁਸੀਂ ਹੁਕਮ ਨਾ ਜਾਰੀ ਕੀਤਾ ਕਿ ਛੇਤੀ ਕਾਨੂੰਨ ਬਣਾਓ, ਨਹੀਂ ਤਾਂ ਮੈਂ ਉੱਤੇ ਬੈਠਾ ਬੈਠਾ ਮਰ ਜਾਵਾਂਗਾ। ਇਸ ਕਰਕੇ ਮਾਨ ਸਾਹਿਬ ਹੋਸ਼ ਚ ਆਓ, ਹੋਸ਼ ਕਰਨਾ ਚਾਹੀਦਾ। ਸੱਤਾ ਤੇ ਆਉਣੀਆਂ ਜਾਣੀਆਂ ਚੀਜ਼ਾਂ ਨੇ, ਅੱਜ ਤੁਹਾਡੇ ਕੋਲ, ਕੱਲ੍ਹ ਹੋਰ ਕਿਸੇ ਕੋਲ ਚਲੀ ਜਾਣੀ।
ਅੱਛਾ ਝੀਂਡਾ ਸਾਹਿਬ, ਇੱਕ ਹੋਰ ਸਵਾਲ ਹੈ ਕਿ
नहीं, चलता रहने दो, ये भी एक ये जो एनर्जी है ना, मतलब ये एक बहुत बड़ा एग्जाम्पल है विशेषकर पंजाब के जवानों के लिए।
ਓਕੇ ਠੀਕ,
हमारा इतना मतलब उम्र दराज होके भी और गुरु गुरु साहब के लिए हरियाणा से यहाँ सुबह सात बजे के यहाँ खड़े हैं, रात पता नहीं सोए ना सोए, तो शीश झुकता है यार।
ਇਹ ਇਹਨਾਂ ਦਾ ਗੁਰੂ ਨਾਲ ਪਿਆਰ ਹੈ ਜੀ।
मतलब ये जुनून, ये जज्बा हम पंजाब वालों के बीच में कम थोड़ी है, है? मैं नहीं रात सो पाया पूरी रात। सुबह पाँच बजे बात करी, देखो मैं नहाने लग रहा, बस चल दिए। तो ये चीज मैं हंसी इसलिए आ रही है कि एक दुख भी है और खुशी भी है। खुशी ये है कि मेरा बड़ा भाई मेरे पिता के समान शेर मेरे साथ खड़ा हो गया, और दुख इस बात का है कि समाना इतना बड़ा नगर है और यहाँ मतलब दस बज गए हैं, अखंड पाठ साहब के भोग बज पड़ने वाले हैं, लेकिन संगत अभी बिस्तरों से बाहर नहीं निकली। डूब के मरने की बात है पूरी कम्युनिटी के लिए, पूरे सभी धर्मों के लोगों के लिए। ये गुरजीत सिंह खालसा पागल नहीं है। ये गुरजीत सिंह खालसा जो अपने सिर धड़ की बाजी लगा के चार सौ फुट ऊंचे साढ़े चार सौ दिन हो गए हैं, चार सौ उनचासवां दिन आज। तो मेरे प्यारे भाइयों, अगर आज गुरजीत सिंह खालसा का साथ ना दिया ना, तो हम कहीं ना कहीं इतने स्वार्थी हो चुके हैं कि हमें सिर्फ अपना परिवार, अपने बच्चे दिखते हैं। क्या उस भाई का परिवार और बच्चे नहीं है? तो बस मेरा दो ही शब्दों में इतना ही मैसेज है, घर से बाहर निकलो और ये यात्रा शुरू हो रही है, इसमें जुड़ो। और ये पंद्रह दिन चलनी है, कोई आज आज का मेला नहीं है ये ये पंद्रह दिन की यात्रा है। इस यात्रा के अंदर अगर आप ना जुड़ सके ना, तो आपसे बड़ा निर्भाग आदमी धरती पे नहीं कोई हो।
ਅੱਛਾ, ਬਹੁਤ ਸਾਰੇ ਸੱਜਣ ਤਾਂ ਇਹ ਕਹਿੰਦੇ ਆ ਕਿ ਜੇ ਕਾਨੂੰਨ ਬਣ ਜਾਂਦਾ ਤਾਂ ਇਹਦੀ ਦੁਰਵਰਤੋਂ ਬਹੁਤ ਹੋਏਗੀ।
मेरे भाई, कितने कानून बने हुए हैं, किसकी दुर्वरतों हो रही है? और जो आज हमारे गुरु साहब की दुर्वरतों हो रही है, उसका जिम्मेवार कौन है फिर? उसका जिम्मेवार कौन है जो हमारे कानून की दुर्वरतों, मतलब हमारे गुरु ग्रंथ साहब की दुर्वरतों हो रही है? अब दो दिन पहले सनौर में बेअदबी हुई है, है? अभी कुछ दिन पहले जम्मू में एक दुष्ट ने पांच गुरु ग्रंथ साहब को, यार हम एक तरफ तो हम दिन रात सुबह शाम मत्था टेकते हैं, हमारा मरना जीना ब्याह शादी गुरु साहब के बिना पूरा नहीं होता, और दूसरी तरफ एक भाई अगर जुनून के साथ बैठ गया तो क्या हमारा जिम्मेवारी नहीं है उसका साथ दें हम? क्या हमारा फर्ज नहीं है इंसानियत के नाते भी हम उसके साथ खड़े होकर उसका हौसला बढ़ाए? तो आना होगा। और अगर हम इस चीज़ के लिए भी नहीं एक हो सके तो हम फिर किस चीज़ की लड़ाई लड़ते हैं हम? हैं? किसान बाद में है, पहले हम गुरु के सिख हैं, पहले हम गुरु के बच्चे हैं। तो मैं सभी से यही अपील है, जितनी ज़्यादा से ज़्यादा संगत तक ये मैसेज शेयर करो, जितने ज़्यादा से ज़्यादा लोगों तक ये वीडियो पहुंचाई जा सके पहुंचाओ, और जितने ज़्यादा से ज़्यादा लोगों को जोड़ा जा सके अपने साथ जोड़ के इस यात्रा का हिस्सा बनो।
ਅੱਛਾ ਝੀਂਡਾ ਸਾਹਿਬ, ਦੁਰਵਰਤੋਂ ਤੇ ਤੁਸੀਂ ਕੀ ਕਹੋਗੇ ਜੀ?
ਦੁਰਵਰਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਵੀਰ, ਮੈਂ ਵੀ ਕਈਆਂ ਕੋਲੋਂ ਸੁਣਿਆ ਕਿ ਜੇ ਕਾਨੂੰਨ ਬਣ ਗਿਆ ਤੇ ਇਹਦੇ ਵਿੱਚ ਦੁਰਵਰਤੋਂ ਹੋਣ ਦਾ ਬਹੁਤ ਵੱਡਾ ਅੰਦੇਸ਼ਾ ਹੈ। ਮੈਂ ਸਰਕਾਰ ਕੋਲੋਂ, ਉਹਨਾਂ ਵੀਰਾਂ ਕੋਲੋਂ ਪੁੱਛਣਾ ਚਾਹੁੰਦਾ ਹਾਂ, ਹਰ ਚੀਜ਼ ਦੇ ਦੋ ਪੱਖ ਹੁੰਦੇ ਨੇ, ਫਿਰ ਸਾਰੇ ਆਰਮਜ਼ ਕਿਉਂ ਲਾਇਸੈਂਸ ਦਿੱਤੇ ਜਾਂਦੇ ਨੇ? ਕਿ ਉਹ ਲਾਇਸੈਂਸ ਦਿੱਤੇ ਜਾਂਦੇ ਨੇ ਜਿਹਦੇ ਨਾਲ ਬੰਦਾ ਖਤਮ ਹੋ ਜਾਂਦਾ, ਬੰਦਾ ਕਤਲ ਹੋ ਜਾਂਦਾ। ਫਿਰ ਬੰਦ ਕਰ ਦਿਓ ਸਾਰੇ ਲਾਇਸੈਂਸ, ਬੰਦ ਕਰ ਦਿਓ ਆਰਮ। ਜੇ ਆਰਮਾਂ ਦੀ ਦੁਰਵਰਤੋਂ ਜਿਹਦੇ ਨਾਲ ਬੰਦਾ ਕਤਲ ਹੁੰਦਾ ਹੈ ਤੇ ਇਹਦੇ ਨਾਲ ਕੀ ਹੋ ਸਕੇਗਾ? ਇਸ ਕਰਕੇ ਦੁਰਵਰਤੋਂ ਲਫ਼ਜ਼ ਲਾ ਕੇ ਗੱਲ ਨੂੰ ਟਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹ ਲੋਕ ਜਿਹੜੇ ਨੈਗੇਟਿਵ ਲੋਕ ਸੋਚਦੇ ਨੇ, ਜੇ ਗੁਰੂ ਗ੍ਰੰਥ ਸਾਹਿਬ ਦੀ, ਫਿਰ ਜੁਡੀਸ਼ੀਅਲ ਦਾ ਕੀ ਮਤਲਬ ਰਹਿ ਜਾਂਦਾ ਹੈ? ਜੁਡੀਸ਼ੀਅਲ ਇਨਕੁਆਇਰੀ ਕਰਨ ਵਾਸਤੇ ਹੁੰਦਾ ਹੈ, ਜੁਡੀਸ਼ੀਅਲ ਵੇਖਣ ਵਾਸਤੇ ਹੁੰਦਾ ਹੈ ਵੀ ਕਿਸੇ ਦੇ ਨਾਲ ਕੋਈ ਨਜਾਇਜ਼ ਤੇ ਨਹੀਂ ਹੋ ਰਿਹਾ। ਇਹ ਜੁਡੀਸ਼ੀਅਲ ਦਾ ਕੰਮ ਹੈ ਵੇਖਣਾ ਕਿ ਇਹਦੇ ਨਾਲ ਦੁਰਵਰਤੋਂ ਹੋਣੀ ਹੈ ਜਾਂ ਇਹਦੇ ਨਾਲ ਸੁਰੱਖਿਆ ਹੋਣੀ ਹੈ। ਅਸੀਂ ਸੁਰੱਖਿਆ ਵਾਸਤੇ ਮੰਗ ਰਹੇ ਹਾਂ, ਗੁਰੂ ਗ੍ਰੰਥ ਸਾਹਿਬ ਚਾਰੇ ਧਰਮਾਂ ਦੀ ਸੁਰੱਖਿਆ ਵਾਸਤੇ ਇਹ ਕਾਨੂੰਨ ਮੰਗ ਰਹੇ ਹਾਂ, ਨਾ ਕਿ ਇਹਦਾ ਦੁਰਵਰਤੋਂ ਹੋਏ। ਉਹ ਫਰਜ਼ ਜੁਡੀਸ਼ਰੀ ਦਾ, ਜੁਡੀਸ਼ਰੀ ਵੇਖੇਗੀ ਇਹ ਕਿ ਇਹਦੇ ਇਹ ਜੇ ਕੋਈ ਗਲਤ ਤੇ ਨਹੀਂ ਆਦਮੀ ਨੂੰ ਕਿਸੇ ਨੂੰ ਫਸਾਇਆ ਜਾ ਰਿਹਾ, ਕੋਈ ਗਲਤ ਕਿਤੇ ਆਪਸੀ ਰੰਜਿਸ਼ ਵਜ੍ਹਾ ਤੋਂ ਤੇ ਨਹੀਂ ਇਹ ਕੀਤਾ ਗਿਆ। ਇਹ ਕੰਮ ਜੁਡੀਸ਼ਰੀ ਦਾ, ਸਾਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ। ਇਹ ਜੋ ਹੈ ਇਹ ਕੰਮ ਬਹੁਤ ਵਧੀਆ ਇੱਕ ਤੇ ਇੰਨਾ ਲਾਮਿਸਾਲ ਕੰਮ ਹੋ ਜਾਏਗਾ ਸਾਰੇ ਗੁਰੂ ਗ੍ਰੰਥ ਸਾਹਿਬ ਵਾਸਤੇ, ਉਹਨਾਂ ਦੀ ਸੁਰੱਖਿਆ ਬਹਾਲ ਹੋ ਜਾਏਗੀ। ਜੇ ਭਗਵੰਤ ਮਾਨ ਜੀ ਤੁਸੀਂ ਇਹ ਕਹਿੰਦੇ ਹੋ ਜੇ ਸਖਤ ਕਾਨੂੰਨ ਬਣੇਗਾ ਤੇ ਆਪਣੇ ਆਪ ਬੇਅਦਬੀਆਂ ਰੁਕ ਜਾਣਗੀਆਂ, ਤੇ ਅੱਜ ਫਿਰ ਉਹ ਤੁਹਾਡਾ ਦਿਮਾਗ ਜਿਹੜਾ ਉਸ ਪਾਸੇ ਕਿਉਂ ਨਹੀਂ ਜਾਂਦਾ? ਇਹ ਬਿਆਨ ਦੇਣ ਲੱਗਿਆਂ ਤੁਹਾਨੂੰ ਸੋਚਣਾ ਚਾਹੀਦਾ ਸੀ ਬਈ ਮੈਂ ਜਿਹੜੇ ਬਿਆਨ ਦੇ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਪ੍ਰਾਪਤ ਕਰਨਾ ਚਾਹੁੰਦਾ ਹਾਂ, ਜਦੋਂ ਸੱਤਾ 'ਚ ਆ ਗਿਆ ਤੇ ਮੈਂ ਕਾਨੂੰਨ ਬਣਾ ਪਾਵਾਂਗਾ ਕਿ ਨਹੀਂ ਬਣਾ ਪਾਵਾਂਗਾ। ਇਹ ਬਿਆਨ ਦੇਣਾ, ਇਹ ਆਂਦੇ ਨੇ ਮੂੰਹੋਂ ਗੱਲ ਕੱਢੀ ਨੂੰ ਪੁਗਾਉਣਾ ਬੜਾ ਔਖਾ ਹੈ, ਤੇ ਜਿਹੜੇ ਪੁਗਾ ਜਾਂਦੇ ਉਹ ਸਿੱਧੇ ਪਰਮਾਤਮਾ ਦੇ ਨਾਲ ਜੁੜ ਜਾਂਦੇ। ਇਸ ਕਰਕੇ ਭਗਵੰਤ ਮਾਨ ਜੀ, ਮੂੰਹੋਂ ਗੱਲ ਕੱਢੀ ਹੋਈ ਉਹਨੂੰ ਗੱਲ ਨੂੰ ਪੁਗਾਓ ਵੀ। ਤੁਸੀਂ ਮੁੱਖ ਮੰਤਰੀ ਹੋ, ਅੱਜ ਦੁਨੀਆ ਭਰ ਦੀਆਂ ਨਜ਼ਰਾਂ ਤੁਹਾਡੇ ਤੇ ਲੱਗੀਆਂ ਨੇ। ਦੂਜੀਆਂ ਸਟੇਟਾਂ ਕਹਿ ਰਹੀਆਂ ਨੇ, ਸੈਂਟਰ ਕਹਿ ਰਹੀ ਹੈ ਕਿ ਪੰਜਾਬ ਵਿੱਚ ਸਭ ਤੋਂ ਵੱਡੀਆਂ ਬੇਅਦਬੀਆਂ ਹੁੰਦੀਆਂ ਨੇ, ਜੇ ਪੰਜਾਬ ਕਾਨੂੰਨ ਬਣਾ ਦੇ ਤੇ ਅਸੀਂ ਵੀ ਸਾਰੇ ਕਾਨੂੰਨ ਬਣਾ ਦਿਆਂਗੇ। ਤੇ ਤੁਸੀਂ ਇਸ ਗੱਲ ਦੀ ਪਹਿਲ ਕਰਕੇ ਕਿਉਂ ਨਹੀਂ ਆਪਣਾ ਇਹ ਮੋਰਚਾ ਮਾਰ ਲੈਂਦੇ, ਕਿਉਂ ਨਹੀਂ ਆਪਣੀ ਇੱਕ ਯਾਦਗਾਰੀ ਇਤਿਹਾਸ ਬਣਾ ਜਾਂਦੇ?
और राणा जी का संकल्प है, पंजाब के लिए लड़ाई नहीं लड़ रहा राणा जी, पूरी देश के लिए। एक बड़ी शुरुआत पंजाब से होएगी। अगला स्टेप हमारा हरियाणा है। जब हरियाणा के सिरमौर सिख कम्युनिटी के हमारे साथ हैं, पूरा सिख समाज नहीं पूरा सनातन समाज हमारे साथ है। पंजाब से हरियाणा, हिमाचल, पूरे देश में एक स्टेट ऐसा नहीं बचेगा जहां गुरु ग्रंथ साहब या किसी भी धर्म ग्रंथ की बेअदबी हो सके। ये वादा करते हैं हम। ये लड़ाई यहाँ खत्म नहीं होएगी भाई पंजाब ने कानून बना दिया और वो तो नहीं, क्योंकि एक सिख कौम एक ऐसी है जो पूरे देश के ऊपर उसका कर्जा है, पूरे देश की जिम्मेवारी है कि गुरु ग्रंथ साहब, देखो जो बेअदबी होती है वो सिर्फ गुरु ग्रंथ साहब की होती है और किसी धर्म की एक आध परसेंट मैं नहीं कह सकता, लेकिन निन्यानवे परसेंट गुरु ग्रंथ साहब के साथ ये घिनौना पाप होता है। तो सबसे मेन मुद्दा एक ही है कि सारे मेरे सिख भाईचारा जितने भी मेरे इस आवाज़ को सुन रहे हैं, अगर आप इस पंद्रह दिन की यात्रा में एक दिन के लिए ना जुड़े ना तो सिख कहना कुहाना आपके लिए
ਅੱਛਾ, ਤੁਸੀਂ ਤੁਸੀਂ ਨਾ ਇੱਕ ਗੱਲ ਕਹੀ ਕਿ ਸਿੱਖਾਂ ਦਾ ਦੇਸ਼ ਉੱਤੇ ਬਹੁਤ ਵੱਡਾ ਕਰਜ਼ਾ ਤੇ ਸਿੱਖ ਹਲੇ ਵੀ ਆਪਣੇ ਹੱਕਾਂ ਲਈ ਸੰਘਰਸ਼ ਕਰ ਰਹੇ ਨੇ।
आपका धर्म नहीं है, सिख आओगे।
ਉਹਨਾਂ ਦੇ ਵਿੱਚੋਂ ਬੰਦੀ ਸਿੰਘ ਨੇ, ਸੁਪਰੀਮ ਕੋਰਟ ਦੀ ਪਿਛਲੇ ਦਿਨਾਂ ਦੀ ਟਿੱਪਣੀ ਆਈ ਸੀ ਕਿ ਜਿਨ੍ਹਾਂ ਨੇ ਸਜ਼ਾਵਾਂ ਪੂਰੀਆਂ ਕਰ ਲਈਆਂ ਉਹਨਾਂ ਨੂੰ ਰਿਹਾ ਕਰ ਦੇਣਾ ਚਾਹੀਦਾ, ਤੇ ਸਭ ਦੇ ਬਾਵਜੂਦ ਵੀ ਬੰਦੀ ਸਿੰਘ ਰਿਹਾ ਨਹੀਂ ਹੁੰਦੇ। ਤੁਸੀਂ ਉਹਦੇ ਬਾਰੇ ਕੀ ਕਹੋਗੇ?
ये दुर्भाग्य है कि हम मतलब एक आदमी जो मर्डर कर रहा है उसको हम बहुत बड़ी सिक्योरिटी देते हैं, और वो हर दो तीन महीने बाद जिन्होंने धर्म की लड़ाई लड़ी, जिन्होंने अपनी धर्म को बचाना कोई पाप नहीं होता। जितने मेरे बंदी सिख हैं उन्होंने अपने धर्म के लिए, कोई भी आदमी है, मैं भी अगर मेरे धर्म पे कोई आँच आती है तो मैं अगर कोई गुनाह करता हूँ तो मैं उसका हकदार हूँ, लेकिन एक लिमिट है सज़ा की। जब सज़ा पूरी हो चुकी है तो क्या उनका परिवार या बच्चे नहीं है? क्या सरकारें ही माँ बाप बन गई हैं, माई बाप बन गई हैं? नहीं। मैं सरकारों से हाथ जोड़ के अपील है कि ये राज तो ना किसी का रहा है ना रहेगा, उस बात को कभी भूलना नहीं चाहिए। परमात्मा आपको पूरी सिख कम्युनिटी आपकी तरफ देखती है, पूरे सरकारों की तरफ देखती है, चाहे वो स्टेट सरकार है चाहे वो सेंटर सरकार है। एक फ़र्ज होता है सज़ा दो, लेकिन उसकी एक लिमिट है। अगर वो लिमिट क्रॉस हो रही है और फिर आप अगर नहीं उस चीज़ में साथ दे रहे हो तो फिर ये सबसे बड़ा दुर्भाग्य है कि जो भी हमारे बंदी सिख है उन्होंने सारी ज़िंदगी तो उनकी गुजर गई है, और एक पूरा पंजाब उनके चेहरे की तरफ देखता है कि भाई किस दिन होगा जब वो रिहा होके आएंगे, जब उनकी सजाएं पूरी होगी। सज़ा पूरी होने के बाद भी पाँच पाँच साल दस दस साल ऊपर हो चुके हैं, तो ये ज़रूरी है उनकी रिहाई बहुत ज़रूरी है।
ਇੱਕ ਸਵਾਲ ਹੋਰ ਆ ਮੇਰਾ, ਪਹਿਲਾਂ ਮੈਂ ਚਿੰਡਾ ਸਾਹਿਬ ਨੂੰ ਪੁੱਛ ਲਾਂ। ਚਿੰਡਾ ਸਾਹਿਬ, ਹਰਿਆਣਾ ਕਮੇਟੀ ਬਾਰੇ ਤੁਹਾਡੇ ਪੁਰਾਣੇ ਸਾਥੀ ਸੁਖਬੀਰ ਸਿੰਘ ਬਾਦਲ ਹੋਰੀ ਕਹਿੰਦੇ ਆ ਕਿ ਜਿਹੜਾ ਸਿੱਖ ਪੰਥ ਨੂੰ ਕਮਜ਼ੋਰ ਕੀਤਾ ਜਾ ਰਿਹਾ ਬੀਜੇਪੀ ਦੇ ਇਸ਼ਾਰਿਆਂ ਤੇ ਹਰਿਆਣਾ ਕਮੇਟੀ ਜਿਹੜੀ ਅਲੱਗ ਬਣੀ ਆ।
ਇਸ ਤਰ੍ਹਾਂ ਦੀ ਬਾਦਲ ਸਾਹਿਬ ਹੁਣ ਮੁਰਦੇ ਖੇੜਨ ਦੀ ਕੋਈ ਗੱਲ ਨਹੀਂ। ਸਿੱਖਾਂ ਨੇ, ਹਰਿਆਣੇ ਦੇ ਸਿੱਖਾਂ ਨੇ ਨਾ ਤੇ ਕਦੀ ਵੱਖਰੀ ਕਮੇਟੀ ਮੰਗਣ ਦਾ ਏਜੰਡਾ ਰੱਖਿਆ ਸੀ। ਤੁਹਾਡੇ ਪਿਤਾ ਜੀ ਤੁਹਾਡੇ ਨਾਲ ਸਾਡੀਆਂ ਅਨੇਕ ਮੀਟਿੰਗਾਂ ਹੋਈਆਂ। ਦੋ ਹਜ਼ਾਰ ਦੇ ਵਿੱਚ ਇਹ ਸੰਘਰਸ਼ ਸ਼ੁਰੂ ਹੋਇਆ, ਦੋ ਹਜ਼ਾਰ ਤੋਂ ਦੋ ਹਜ਼ਾਰ ਚੌਦਾਂ ਤੱਕ ਤੁਹਾਡੇ ਨਾਲ ਮੇਰੀਆਂ ਸਿੱਧੀਆਂ ਵਨ ਟੂ ਵਨ ਮੀਟਿੰਗਾਂ ਹੋਈਆਂ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਹੋਈਆਂ, ਗੁਰਚਰਨ ਸਿੰਘ ਟੌਹੜਾ ਜੀ ਦੇ ਨਾਲ ਹੋਣੀਆਂ, ਤੋਤਾ ਸਿੰਘ ਜੀ ਨਾਲ, ਬੀਬੀ ਜਗੀਰ ਕੌਰ, ਅਵਤਾਰ ਸਿੰਘ ਮੱਕੜ ਤੇ ਬਡੂੰਗਰ ਸਾਹਿਬ, ਸਾਰਿਆਂ ਨਾਲ ਮੀਟਿੰਗਾਂ ਹੁੰਦੀਆਂ ਨੇ। ਕਦੀ ਅਸਾਂ ਵੱਖਰੀ ਕਮੇਟੀ ਦੀ ਗੱਲ ਹੀ ਨਹੀਂ ਕੀਤੀ। ਅਸੀਂ ਤੇ ਕੇਵਲ ਇਹ ਕਹਿੰਦੇ ਸਾਂ ਕਿ ਸਾਨੂੰ ਪ੍ਰਭੂ ਸੱਤਾ ਚਾਹੀਦੀ ਹੈ, ਕੇਵਲ ਹਰਿਆਣੇ ਦਾ ਜਿਹੜਾ ਚੜਾਵਾ ਉਹ ਹਰਿਆਣੇ ਦੇ ਵਿੱਚ ਖਰਚ ਕੀਤਾ ਜਾਏ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅੱਜ ਵੀ ਅਸੀਂ ਸਿੱਖ ਪਾਰਲੀਮੈਂਟ ਮੰਨਦੇ ਹਾਂ, ਤੇ ਪਰ ਤੁਸੀਂ ਸਾਡੀ ਇੱਕ ਨਹੀਂ ਸੁਣੀ। ਤੁਸੀਂ ਸਾਨੂੰ ਇੱਕ ਮਾਮੂਲੀ ਜਿਹਾ ਇਨਸਾਨ ਸਮਝਦੇ ਰਹੇ ਵੀ ਕੀ ਕਰ ਲੈਣਗੇ। ਸਾਡੇ ਕੋਲ ਹਰਿਆਣੇ ਦੇ ਵਿੱਚ ਚੌਧਰੀ ਦੇਵੀ ਲਾਲ ਪਰਿਵਾਰ ਦਾ ਸਾਥ ਹੈ ਸਾਡੇ ਦੇ ਨਾਲ, ਸਾਡੇ ਨਾਲ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖੜੀ ਹੈ, ਅਕਾਲੀ ਦਲ ਬਾਦਲ ਖੜਾ ਹੈ, ਇਹ ਝੀਂਡਾ ਕੀ ਕਰ ਲੇਗਾ? ਝੀਂਡੇ ਨੂੰ ਤੁਸੀਂ ਇੱਕ ਮਾਮੂਲੀ ਜਿਹਾ ਇਨਸਾਨ ਸਮਝ ਕੇ ਠੋਕਰਾਂ ਮਾਰਦੇ ਰਹੇ ਤੇ ਝੀਂਡੇ ਨੇ ਜਦੋਂ ਹੁਣ ਤੁਸੀਂ ਪੁਕਾਰ ਨਾ ਸੁਣੀ ਤੇ ਫਿਰ ਇਹ ਇਹ ਵੱਖਰੀ ਕਮੇਟੀ ਬਣ ਗਈ। ਇਹ ਵੱਖਰੀ ਕਮੇਟੀ ਦੇ ਜ਼ਿੰਮੇਦਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਤੁਸੀਂ ਹੋ। ਜੇ ਤੁਸੀਂ ਆਪਣੀ ਅੜੀ ਛੱਡ ਦਿੰਦੇ ਤੇ ਇਹ ਕਮੇਟੀ ਕਦੀ ਵੱਖਰੀ ਹੋਣੀ ਨਹੀਂ ਸੀ ਚਾਹੀਦੀ। ਇਹ ਸਾਡੇ ਤੇ ਇਲਜ਼ਾਮ ਨਾ ਲਾਓ, ਆਪਣੇ ਅੰਦਰ ਡੰਗੋਰੀ ਮਾਰ ਕੇ ਵੇਖੋ। ਇਹਦੇ ਜ਼ਿੰਮੇਵਾਰ ਜੇ ਹੈਜੇ ਤੇ ਕੇਵਲ ਤੇ ਕੇਵਲ ਤੁਸੀਂ ਹੋ, ਹਰਿਆਣੇ ਦੇ ਸਿੱਖ ਬਿਲਕੁਲ ਜ਼ਿੰਮੇਵਾਰ ਨਹੀਂ। ਜੇ ਸ਼੍ਰੋਮਣੀ ਕਮੇਟੀ ਟੁੱਟੀ ਹੈ ਤੇ ਤੁਹਾਡੀਆਂ ਗਲਤੀਆਂ ਦੀ ਵਜ੍ਹਾ ਤੋਂ ਟੁੱਟੀ ਹੈ। ਤੁਸਾਂ ਕੋਆਪਰੇਟ ਨਹੀਂ ਕੀਤਾ, ਆਪਣੇ ਆਪ ਨੂੰ ਸੰਭਾਲ ਕੇ ਨਹੀਂ ਰੱਖਿਆ। ਇਸ ਕਰਕੇ ਇਹ ਜ਼ਿੰਮੇਵਾਰੀ ਤੁਹਾਨੂੰ ਆਪਣੇ ਉੱਤੇ ਲੈਣੀ ਚਾਹੀਦੀ ਹੈ। ਇੱਕ ਵਾਰੀ ਇਹ ਵੀ ਤੇ ਗੱਲ ਕਰਕੇ ਵੇਖਦੇ ਹੋ, ਬਸ ਸਾਡੀਆਂ ਗਲਤੀਆਂ ਦੀ ਵਜ੍ਹਾ ਹਰਿਆਣਾ ਕਮੇਟੀ ਬਣੀ ਤੇ ਚਲੋ ਕੋਈ ਗੱਲ ਨਹੀਂ, ਫਿਰ ਭਰਾ ਭਰਾਵਾਂ ਆਪਾਂ ਬੈਠ ਕੇ ਚੱਲਾਂਗੇ, ਬਈ ਇਹਨਾਂ ਗਲਤੀ ਤੇ ਆਪਣੀ ਮੰਨ ਲਈ।
ਕੋਈ ਨਹੀਂ, ਮੈਂ ਬਾਦਲ ਸਾਹਿਬ ਤੱਕ ਤੁਹਾਡੀ ਗੱਲ ਪਹੁੰਚਾ
ਗੱਲ ਇਹ ਗੱਲ ਪੰਜਾਬ ਬਹੁਤ ਬਹੁਤ ਧੰਨਵਾਦ।
झंडा साहब का झंडा गड़ गया है सारी जिंदगी के लिए। हरियाणा को उसका हक मिला है, कोई एहसान नहीं किया, ना सरकार ने एहसान किया, ना बादल साहब ने।
ਠੀਕ ਹੈ ਜੀ।
बादल साहब ने तो खैर क्या एहसान करना था, पर ये झंडा साहब का झंडा गड़ना था ना। ये परमात्मा किसी किसी को भाग्य देता है और ये हमारे बड़े भाई, हमारे पिता रूप हमारे झंडा साहब को मिला है, तो ये परोपकार है बस उस मालिक का। समय कम है, मैसेज बड़ा है कि सारे जितने भी मेरे पंजाब वाले भाई हैं, इस यात्रा का हिस्सा बनो बस, और दूसरी बात कुछ नहीं है।
ਹਾਂ ਆ ਸਾਥ ਦਿਓ, ਸਾਥ ਦਿਓ, ਮਿਹਰਬਾਨੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ।